ਉਹ ਵੀਰੇ ਹੌਲੀ ਯਾਰ, ਧੱਕਾ ਨਾ ਮਾਰੋ ਯਾਰ।
ਅੱਜ ਮੈਂ ਮੋਗਾ ਹੌਲੀ ਹੌਲੀ, ਧੱਕਾ ਨਾ ਕਰੋ ਮੇਰਾ ਵੀਰ।
ਯਾਰ ਹੌਲੀ ਯਾਰ, ਧੱਕਾ ਕਿਉਂ ਕਰਦੇ?
ਅੱਜ ਮੋਗਾ ਤੇ ਜਲੰਧਰ ਤੋਂ
ਹੌਲੀ ਯਾਰ, ਹੌਲੀ ਹੌਲੀ ਹੌਲੀ।
ਆਮ ਆਦਮੀ ਪਾਰਟੀ ਵੱਲੋਂ
ਲੱਗ ਜਾਣੀ ਹੈ, ਧੱਕਾ ਨਾ ਮਾਰੋ।
ਪ੍ਰਚਾਰ ਦੀ ਸ਼ੁਰੂਆਤ ਕਰਨ ਲੱਗੇ ਹਾਂ। ਜਦੋਂ ਤੋਂ ਮੈਂ ਅੱਜ ਸਵੇਰੇ ਦਸ ਵਜੇ ਦੇ ਲਗਭਗ ਮੈਂ ਚੰਡੀਗੜ੍ਹ ਘਰੋਂ ਨਿਕਲਿਆ, ਇੱਥੇ ਤੱਕ ਘੱਟੋ ਘੱਟ ਛੇ ਸੱਤ ਜਗ੍ਹਾ ਤੇ ਇਸ ਤਰ੍ਹਾਂ ਲੋਕਾਂ ਦਾ ਪਿਆਰ ਜਿਹੜਾ ਉਹ ਸੜਕਾਂ ਤੇ ਉਮੜਿਆ। ਕੋਈ ਤੁਹਾਨੂੰ ਸੱਦਾ ਪੱਤਰ ਨਹੀਂ ਸੀ, ਕੋਈ ਤੁਹਾਨੂੰ ਅਸੀਂ ਕੋਈ ਇਨਵੀਟੇਸ਼ਨ ਨਹੀਂ, ਕੋਈ ਫੇਸਬੁੱਕ ਤੇ ਵੀ ਨਹੀਂ ਪਾਇਆ ਸੀ ਕਿ ਇੱਥੇ ਰੁਕਣਾ ਜਾਂ, ਪਰ ਇਹ ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਚੱਕੀ ਫਿਰਦਾ। ਜਦੋਂ ਆਪਾਂ ਪ੍ਰੋਗਰਾਮ ਰੱਖਿਆ ਉਦੋਂ ਕੀ ਹਾਲ ਹੋਊਗਾ ਮੈਂ ਇਹ ਸੋਚ ਰਿਹਾ ਸੀ। ਸੋ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਜਿੱਥੇ ਵੀ ਮੈਂ ਰੁਕਿਆ ਇਹੀ ਗੱਲ ਕਹਿ ਰਹੇ ਲੋਕ ਕਿ ਜੀ ਜੋ ਦੋ ਸਾਲਾਂ 'ਚ ਕਰਤਾ ਉਹ ਪਹਿਲਾਂ ਸੱਤਰ ਸਾਲਾਂ 'ਚ ਨਹੀਂ ਹੋਇਆ। ਕੋਈ ਕਹਿੰਦਾ ਜੀ ਮੇਰੇ ਭਤੀਜੇ ਨੂੰ ਨੌਕਰੀ ਮਿਲ ਗਈ, ਕੋਈ ਕਹਿੰਦਾ ਜੀ ਸਾਡੇ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਦਾ, ਕੋਈ ਕਹਿੰਦਾ ਜੀ ਬਿਜਲੀ ਦਿਨੇ ਆਉਂਦੀ ਹੈ, ਸਾਨੂੰ ਖੇਤ ਜਾਣ ਰਾਤ ਨੂੰ ਖੇਤ ਜਾਣ ਦੀ ਲੋੜ ਹੀ ਨਹੀਂ। ਕੋਈ ਹਾਂ ਕੋਈ ਕਹਿੰਦਾ ਕਿ ਆਮ ਆਦਮੀ ਕਲੀਨਿਕ ਸਾਡੇ ਘਰ ਦੇ ਬਿਲਕੁਲ ਸੱਜੇ ਪਾਸੇ ਖੁੱਲ ਗਿਆ ਜੀ, ਸਾਨੂੰ ਦਵਾਈਆਂ ਦੇ ਪੈਸੇ ਬਚਣ ਲੱਗੇ। ਕੋਈ ਕਹਿੰਦਾ ਕਿ ਸਕੂਲ ਬਹੁਤ ਵਧੀਆ ਹੋ ਗਏ ਜੀ, ਅਸੀਂ ਆਪਣਾ ਪ੍ਰਾਈਵੇਟ ਸਕੂਲ ਚੋਂ ਬੱਚਾ ਹਟਾ ਕੇ ਸਰਕਾਰੀ ਚਲਾਤਾ ਜੀ। ਤੇ ਇਹ ਹਜੇ ਦੋ ਸਾਲਾਂ ਦੇ ਨੇ, ਹਜੇ ਤਾਂ ਬਹੁਤ ਕੁਝ ਹੋਊਗਾ। ਅੱਜ ਅੱਜ ਪਚਵੰਜਾ ਕੁ ਦਿਨ ਰਹਿ ਗਏ। ਅੱਜ ਪਚਵੰਜਾ ਕੁ ਦਿਨਾਂ 'ਚ ਤੁਸੀਂ ਪਚਵੰਜਾ ਦਿਨ ਪੰਜਾਬ ਦੇ ਲੇਖੇ ਲਾ ਦਿਓ, ਉਹ ਤੋਂ ਬਾਅਦ ਜ਼ਿੰਮੇਵਾਰੀ ਮੇਰੀ ਹੈ। ਜੇ ਪੰਜਾਬ ਨੰਬਰ ਇੱਕ ਸੂਬਾ ਨਾ ਬਣਿਆ ਤਾਂ ਮੈਨੂੰ ਕਹਿ ਦਿਓ, ਮੈਂ ਤੁਹਾਡੇ ਨਾਲ।
ਇਨਕਲਾਬ ਜਿੰਦਾਬਾਦ। ਕੰਗ ਸਾਹਿਬ ਦੀ ਟਿਕਟ ਅਨਾਉਂਸ ਕਰ ਦਿਓ ਜੀ,
ਕਿਉਂਕਿ ਦੇਖੋ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਚਾਰ ਟਿਕਟਾਂ ਬਾਕੀ ਰਹਿੰਦੀਆਂ ਨੇ ਉਹ ਵੀ ਅਨਾਉਂਸ ਕਰਾਂਗੇ। ਔਰ ਨਾਲ ਇਹ ਹੈ ਕਿ ਨਾਲ ਇਹੀ ਹੈ ਕਿ ਆਪਾਂ ਨੇ ਕਿਸੇ ਨੂੰ ਕੋਈ ਮੰਦੀ ਭਾਸ਼ਾ ਦਾ ਪ੍ਰਯੋਗ ਨਹੀਂ ਕਰਨਾ, ਕਿਸੇ ਨਾਲ ਲੜਨਾ ਨਹੀਂ। ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਲੜਨ ਨੂੰ ਫਿਰਦੇ ਵੀ ਸਾਨੂੰ ਕੋਈ ਗਾਲ ਕੱਢੇ, ਆਪਾਂ ਕਹਿਣਾ ਨਹੀਂ ਯਾਰ, ਅਸੀਂ ਆਪਣੀਆਂ ਪ੍ਰਾਪਤੀਆਂ ਗਿਣਾਓ, ਧਰਮ ਤੇ ਜਾਤੀ ਦੀ ਰਾਜਨੀਤੀ ਕਰਦੇ ਨਹੀਂ। ਅਰਵਿੰਦ ਕੇਜਰੀਵਾਲ ਜੀ ਕੋਲ ਹਰ ਰੋਜ਼ ਸੁਨੇਹਾ ਜਾਂਦਾ ਹੈ, ਵਕੀਲ ਜਾਂਦਾ ਹੈ, ਜਾਂ ਉਹਨਾਂ ਦੀ ਜਿਹੜੀ ਧਰਮ ਪਤਨੀ ਉਹਨੂੰ ਮਿਲਣ ਦੀ ਇਜਾਜ਼ਤ ਹੈ, ਉਹ ਜਾ ਕੇ ਦੱਸਦੇ ਨੇ ਕਿ ਅੱਜ ਦੇਸ਼ ਦੇ ਕਿਹੜੇ ਕਿਹੜੇ ਹਿੱਸੇ 'ਚ ਤੁਹਾਡੇ ਹੱਕ ਦੇ ਵਿੱਚ ਲੋਕ ਖੜੇ। ਸੋ ਮੁੱਲਾਪੁਰ ਵਾਲਿਓ, ਆਹ ਤੁਹਾਡਾ ਜਿਹੜਾ ਪਿਆਰ ਹੈ, ਆਹ ਜਿਹੜਾ ਤੁਹਾਡਾ ਪਿਆਰ ਹੈ, ਇਹ ਕੇਜਰੀਵਾਲ ਪ੍ਰਤੀ ਪਿਆਰ ਹੈ ਜਿਹੜਾ, ਇਹ ਵੀ ਅੱਜ ਪਹੁੰਚੂਗਾ ਉਹਨਾਂ ਕੋਲ ਉਹਨਾਂ ਕੋਲ ਸ਼ਾਮ ਤੱਕ। ਸੋ ਜਿੱਥੇ ਕਹੋਗੇ ਜਦੋਂ ਆਏ ਤਾਂ ਜਿੱਥੇ ਕਹੋਗੇ ਬਾਜ਼ਾਰ ਜਾਣਾ ਬਾਜ਼ਾਰ ਚੱਲਾਂਗੇ, ਮੰਡੀ ਜਾਣਾ ਮੰਡੀ ਚੱਲਾਂਗੇ, ਪਿੰਡਾਂ ਜਾਣਾ ਪਿੰਡਾਂ ਜਾਵਾਂਗੇ, ਤੁਹਾਡੇ ਨਾਲ ਖੜਾਂਗੇ। ਨੌਕਰੀਆਂ ਆ ਮੇਰੇ ਨੌਜਵਾਨ ਵੀਰ ਖੜੇ ਨੇ, ਕੋਈ ਅਮਰੀਕਾ ਕੈਨੇਡਾ ਜਾਣ ਬਾਰੇ, ਆਸਟ੍ਰੇਲੀਆ ਜਾਣ ਬਾਰੇ ਨਹੀਂ ਸੋਚਣਾ ਵੀ ਨਹੀਂ, ਇੱਥੇ ਹੀ ਕੰਮ ਕਰਾਂਗੇ। ਅੱਵਲ ਤਾਂ ਨੌਕਰੀ ਦੇਵਾਂਗੇ ਨਹੀਂ, ਨੌਕਰੀ ਦੇਣ ਵਾਲੇ ਬਣਾਵਾਂਗੇ। ਛੋਟੇ ਛੋਟੇ ਫੈਕਟਰੀਆਂ ਖੋਲੋ, ਕੰਮਕਾਰ ਕਰੀਏ। ਮੇਰੇ ਕੋਲੇ ਬਹੁਤ ਪੂਰਾ ਵਿਜ਼ਨ ਤਿਆਰ ਪਿਆ ਹੈ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਵੰਗਣ ਮੰਗਣ ਵਾਲੇ ਨਹੀਂ, ਵੰਡਣ ਵਾਲੇ ਬਣਾਉਣਾ ਚਾਹੁੰਦਾ ਕਿ ਫੈਕਟਰੀਆਂ ਲੱਗਣ, ਆਪ ਫੈਕਟਰੀਆਂ ਦੇ ਮਾਲਕ ਬਣੋ ਤੇ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆਹੀ ਪ੍ਰੋਬਲਮ ਹੈ ਇਹਨਾਂ ਨੂੰ ਜਿਹੜੇ ਰਵਾਇਤੀ ਲੀਡਰ ਨੇ ਕਿ ਆਮ ਘਰਾਂ ਧੀਆਂ ਪੁੱਤ ਕਿਉਂ ਆ ਗਏ, ਆਮ ਘਰਾਂ ਧੀਆਂ ਪੁੱਤ ਕਿਉਂ ਚੇਅਰਮੈਨ ਬਣ ਗਏ, ਕਿਉਂ ਮਾਰਕੀਟ ਕਮੇਟੀਆਂ ਦੇ ਪ੍ਰਧਾਨ ਬਣ ਗਏ, ਕਿਉਂ ਉਹ ਜਿਹੜੇ ਮੰਤਰੀ ਬਣ ਗਏ, ਕਿਉਂ ਐਮਐਲਏ ਬਣ ਗਏ, ਮੁੱਖ ਮੰਤਰੀ ਬਣ ਗਏ। ਆਹੀ ਪ੍ਰੋਬਲਮ। ਹਾਂਜੀ ਹਾਂਜੀ, ਹੋਰ ਕੋਈ ਪ੍ਰੋਬਲਮ ਨਹੀਂ। ਪਹਿਲਾਂ ਕਦੇ ਆਏ ਮੁੱਖ ਮੰਤਰੀ ਖੜਾ
ਨਹੀਂ ਜੀ, ਨਾ ਪੰਜਾਹ ਸਾਲ ਹੋ ਗਏ ਜੀ, ਨਾ ਨਾ ਕੋਈ ਨਹੀਂ ਖੜਾ।
ਨਹੀਂ ਖੜਾ।
ਹਲਕੇ ਦਾਖੇ ਦੀ ਮੰਗ ਆ ਜੀ, ਕੰਗ ਸਾਹਿਬ ਦੀ ਟਿਕਟ ਅਨਾਉਂਸ ਕਰ ਦਿਓ, ਹਲਕੇ ਦਾਖੇ ਦੀ।
ਜੇ ਜੇ ਮੈਂ ਕਰ ਦਾਂਗਾ ਜੀ।
ਹਾਂਜੀ ਹਾਂਜੀ।
ਜੇ ਨਹੀਂ ਖੜੇ ਤਾਈਓ ਘਰੇ ਬੈਠੇ ਨੇ। ਉਹਨਾਂ ਨੇ ਉਹਨਾਂ ਨੇ ਕੀ ਕੀਤਾ, ਜਿੱਤ ਕੇ, ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦੇ ਅੰਦਰੋਂ ਕੁੰਡੇ ਲਾ ਲਏ ਕਿ ਹੁਣ ਪਬਲਿਕ ਪੌਣੇ ਪੰਜ ਸਾਲ ਨੇੜੇ ਨਹੀਂ ਆਉਣੀ ਚਾਹੀਦੀ। ਪਰ ਪਬਲਿਕ ਨੇ ਕੀ ਕੀਤਾ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਪਬਲਿਕ ਨੇ ਉਹਨਾਂ ਮਹਿਲਾਂ ਦੇ ਕੁੰਡੇ ਬਾਹਰੋਂ ਲਾਤੇ। ਜਦੋਂ ਪਬਲਿਕ ਕੋਲੇ ਜਾਣ ਵਾਸਤੇ ਉਹਨਾਂ ਨੇ ਅੰਦਰੋਂ ਕੁੰਡੇ ਖੋਲ ਕੇ ਬਾਹਰ ਜਾਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਗੇਟ ਕਿਉਂ ਨਹੀਂ ਖੁੱਲਦਾ? ਕਹਿੰਦੇ ਜੀ ਬਾਹਰੋਂ ਕੁੰਡੇ ਲਾਤੇ ਸੀ, ਉਹ ਤਾਂ ਭਗਵੰਤ ਮਾਨ ਹੋਰੀ ਆ ਗਏ ਉੱਥੇ ਤਾਂ। ਸੋ ਇਸ ਕਰਕੇ ਇਹਨਾਂ ਤੇ ਇਹਨਾਂ ਤੇ ਕੋਈ ਰਹਿਮ ਨਹੀਂ ਕਰਨਾ, ਇਹਨਾਂ ਨੂੰ ਬਿਲਕੁਲ ਹਰਾਉਣਾ, ਬੁਰੀ ਤਰ੍ਹਾਂ ਹਰਾਉਣਾ, ਕੋਈ ਰਹਿਮ ਨਹੀਂ ਕਰਨਾ। ਇਹਨਾਂ ਨੇ ਆਪਣੇ ਤੇ ਕੋਈ ਰਹਿਮ ਨਹੀਂ ਕੀਤਾ, ਆਪਣੀਆਂ ਤਿੰਨ ਪੀੜ੍ਹੀਆਂ ਖਾ ਗਏ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ। ਆਪਾਂ ਕਿਉਂ ਰਹਿਮ ਕਰੀਏ ਇਹਨਾਂ ਤੇ? ਕੋਈ ਕਹਿੰਦਾ ਪਰਿਵਾਰ ਬਚਾਓ, ਕੋਈ ਕਹਿੰਦਾ ਪੰਜਾਬ ਬਚਾਓ। ਅਸੀਂ ਆਪੇ ਬਚਾ ਲਾਂਗੇ, ਪੰਜਾਬ ਦੀ ਫਿਕਰ ਨਾ ਕਰੋ। ਉਹਨਾਂ ਕੋ ਸਾਨੂੰ ਆਉਂਦਾ ਪੰਜਾਬ ਬਚਾਉਣਾ, ਪੰਜਾਬ ਸਾਡਾ ਹੀ ਹੈ। ਅਸੀਂ ਅਸੀਂ ਆਮ ਘਰਾਂ ਚੋਂ ਉੱਠੇ ਹੋਏ। ਹਾਂਜੀ ਹਾਂਜੀ, ਉਹ ਕਰਾਂਗੇ, ਉਸੇ ਤੇ ਲੱਗੇ ਹੋਏ ਆ। ਦੇਖੋ ਇਹ
ਡੋਡੇ ਫੜ ਦਿੰਦੇ, ਉਹਦੇ ਪਰਚਾ ਪੈ ਜਾਂਦਾ ਚਿੱਟੇ ਵਾਲਾ ਸਰਿਆਮ।
ਮੈਂ ਬਿਲਕੁਲ ਤੁਹਾਡੀ ਗੱਲ ਸਹੀ ਹੈ। ਦੇਖੋ ਇਹ ਤਾਣਾ ਬਾਣਾ ਇਹ ਤਾਣਾ ਬਾਣਾ ਬਹੁਤ ਬਹੁਤ ਉਲਝਿਆ ਹੋਇਆ, ਮੈਂ ਉਸੇ ਤੇ ਲੱਗਿਆ ਹੋਇਆ। ਨਾ ਤਾਂ ਮੇਰਾ ਕੋਈ ਚਾਚੇ ਭਤੀਜੇ ਦਾ ਕੋਈ ਵਿੱਚ ਹਿੱਸਾ ਹੈ, ਨਾ ਮੈਂ ਕਿਤੇ ਕੋਈ ਹਿੱਸਾ ਲੈਣਾ। ਮੈਂ ਚਿੱਟਾ ਚਿੱਟਾ ਵੇਚਣ ਵਾਲੇ ਜਾਂ ਚਿੱਟੇ ਦੇ ਸੱਥਰ ਵਿਛਾਉਣ ਵਾਲੇ ਤੇ ਕੋਈ ਰਹਿਮ ਨਹੀਂ ਕਰਨਾ। ਤੁਸੀਂ ਸਾਥ ਦਿਓ ਤੇ ਆਪਾਂ ਇਸ ਜੰਗ ਨੂੰ ਜਿੱਤਣਾ, ਔਰ ਇਕੱਲਾ ਬੰਦਾ ਨਹੀਂ ਜਿੱਤ ਸਕਦਾ ਕਦੇ ਵੀ ਕੋਈ। ਜਦੋਂ ਪਬਲਿਕ ਆ ਜੇ ਫਿਰ ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਜਿਹੜੀ ਮੰਜ਼ਿਲ ਸਰ ਨਾ ਕੀਤੀ ਜਾ ਸਕਦੀ ਹੋਵੇ। ਪੰਜਾਬ ਮੋਢੀ ਰਿਹਾ, ਪੰਜਾਬ ਮੋਢੀ ਰਹੂਗਾ, ਨੰਬਰ ਇੱਕ ਸੂਬਾ ਬਣਾਵਾਂਗੇ ਪੰਜਾਬ ਦੇ ਵਿੱਚ। ਪੰਜਾਬ ਨੂੰ ਲੰਡਨ, ਪੈਰਿਸ, ਕੈਲੀਫੋਰਨੀਆ ਨਹੀਂ, ਪੰਜਾਬ ਨੂੰ ਪੰਜਾਬ ਬਣਾਵਾਂਗੇ। ਸ਼ਹੀਦਾਂ ਦੀ ਧਰਤੀ ਹੈ। ਸੋ ਮੇਰੇ ਮੈਨੂੰ ਹੌਸਲਾ ਵਧਿਆ ਅੱਜ ਤੁਸੀਂ ਪਿਆਰ ਸਤਿਕਾਰ ਦੇ ਰਹੇ ਹੋ, ਨਹੀਂ ਤਾਂ ਕਾਂਗਰਸੀ ਲੀਡਰ ਨੇ ਜਾਂ ਅਕਾਲੀ ਦਲ ਵਾਲੇ, ਭਾਜਪਾ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਨਹੀਂ। ਜਿੱਥੇ ਆਪ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ, ਬੋਲੇ ਸੋ ਨਿਹਾਲ।
ਮਾਨ ਸਾਹਿਬ।